ਚੱਲ ਮੇਰਾ ਤਾਂ ਆਹ ਕੰਮ ਨਾ ਬਾਅਦ ਵਿੱਚ ਕਰਦੀ ਆ, ਪਹਿਲਾਂ ਇਦਾਂ ਕਰਦੀ ਆ, ਦੀਦੀ ਵੱਲ ਜਾਂਦੀ ਆ, ਉਹਨਾਂ ਨੂੰ ਜਾ ਕੇ ਦੱਸਦੀ ਆ ਵੀ ਡੈਡੀ ਜੀ ਆਉਣ ਲੱਗੇ ਆ, ਚੱਲ ਇਹ ਵੀ ਛੇਤੀ ਛੇਤੀ ਕੰਮ ਕਰ ਲਈਏ, ਕਿਉਂਕਿ ਝੱਟ ਤੇ ਉਹਨਾਂ ਨੇ ਆ ਜਾਣਾ ਵਾ ਵਿਚਾਰਿਆਂ ਨੇ। ਚੱਲ ਇਹ ਵੀ ਰੋਟੀ ਪਾਣੀ ਦਾ ਵੀ ਕਰਨਾ ਪੈਣਾ ਵਾ ਤੇ ਚਾਹ ਚੂਹ ਨਾ ਜੇ ਕੁਛ ਮੰਗਾਉਣਾ ਹੋਊਗਾ ਨਾ, ਫਿਰ ਮੈਂ ਦੀਦੀ ਨੂੰ ਦੱਸ ਦਿੰਨੀ ਆ, ਆਪੇ ਉਹ ਲੈ ਆਉਣਗੇ ਜਾ ਕੇ। ਜਾਂਦੀ ਆ, ਭਲਾ ਨਹੀਂ ਹੈ ਕਿੱਥੇ ਆ ਦੀਦੀ, ਪਹਿਲਾਂ ਹੋ ਹੀ ਆਵਾਂ ਉਹਨਾਂ ਵੱਲੋਂ। ਦੀਦੀ।
ਹਾਂ ਬਾਊ।
ਕੀ ਕਰਨ ਦੇ ਆ?
ਕੁਛ ਨਹੀਂ, ਸਬਜ਼ੀ ਹੀ ਮੈਂ ਵੇਖਾਂ ਭਲਾ।
ਅੱਛਾ ਅੱਛਾ, ਚੱਲ ਉਹ ਤਾਂ ਠੀਕ ਵਾ, ਤੇ ਮੈਂ ਆਈ ਸੀ ਤੁਹਾਡੇ ਵੱਲ।
ਹਾਂ ਦੱਸ ਬਾਊ।
ਵੀ ਉਹ ਨਾ ਡੈਡੀ ਦਾ ਫੋਨ ਆਉਣ ਡਿਆ ਸੀ ਸਵੇਰੇ।
ਅੱਛਾ।
ਤੇ ਉਹ ਆਖਣ ਦੇ ਸੀ ਕਿ ਮੈਂ ਆਉਣ ਲੱਗਾ ਆ।
ਚੱਲ ਵਧੀਆ ਵਾ ਫਿਰ ਤੇ।
ਚਲੋ ਹੈ ਤੇ ਵਧੀਆ ਆ, ਤੇ ਪਰ ਮੈਨੂੰ ਇਹ ਸੀ ਵੀ ਸਮਾਨ ਸਮੂਨ ਹੈਗਾ ਵਾ ਘਰੇ, ਨਹੀਂ ਤੇ ਫਿਰ ਮੰਗਵਾ ਲੈਂਦੇ ਆ ਨਾ।
ਕੋਈ ਨਹੀਂ, ਮੰਗਵਾ ਲਾ ਤੂੰ। ਲਵਲੀ ਕਿੱਥੇ ਆ?
ਉਹਨਾਂ ਦੀ ਦੀਦੀ ਗੱਲ ਹੀ ਛੱਡੋ, ਤੇ ਸਵੇਰ ਦੇ ਗਏ ਆ, ਹਾਲੇ ਤੱਕ ਘਰ ਨਹੀਂ ਗਏ ਆਏ ਹੈਗੇ।
ਆਇਆ ਹੀ ਨਹੀਂ ਅਜੇ?
ਹਾਲੇ ਕਦੋਂ ਆਏ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੀ ਕਰਦੇ ਫਿਰਦੇ ਆ ਤੇ ਕੀ ਨਹੀਂ ਕਰਦੇ।
ਹਾਂ। ਚੱਲ ਕੋਈ ਨਹੀਂ, ਤੂੰ ਫੋਨ ਕਰਕੇ ਵੇਖ।
ਹਾਂਜੀ।
ਤੇ ਜੋ ਵੀ ਬਣਾਉਣਾ ਵਾ ਨਾ, ਤੇ ਉਹ ਤੂੰ ਦੱਸ ਦੀ, ਤੇ ਤੂੰ ਸਫਾਈਆਂ ਸਫੂਈਆਂ ਦਾ ਕਰ ਲਈ ਤੇ ਮੈਂ ਕੋਈ ਨਹੀਂ ਬਣਾ ਲੂੰਗੀ।
ਆਹੋ, ਮੈਂ ਲੱਗੀ ਸੀ ਸਫਾਈ ਲੱਗੀ ਸੀ ਕਰਨ, ਚਾਦਰ ਚੁਦਰ ਝਾੜ ਕੇ ਆਈ ਸੀ।
ਆਹ।
ਤੇ ਮੈਂ ਚੱਲ ਦੀਦੀ ਵੱਲ ਜਾਂਦੀ ਆ ਤੇ ਉਹਨਾਂ ਨੂੰ ਕਹਿੰਦੀ ਵੀ ਚੱਲ ਨਾਲ ਕਰਾ ਦਿਓ ਥੋੜਾ ਜਿਹਾ।
ਕੋਈ ਗੱਲ ਨੀ। ਜੇ ਨਹੀਂ ਨਾ ਤੇ ਮੰਮੀ ਨੂੰ ਪੁੱਛ ਲਾ।
ਹਾਂਜੀ।
ਜੇ ਤੇ ਉਹ ਆਉਂਦਾ ਵਾ ਠੀਕ ਆ, ਜੇ ਨਹੀਂ ਆਉਂਦਾ ਮੰਮੀ ਨੂੰ ਕਹਿ ਵੀ ਹੋਰ ਕਿਸੇ ਕੋਲ ਫਿਰ ਮੰਗਵਾ ਦੇ ਕੁਛ।
ਆ ਕੋਈ ਨਹੀਂ, ਮੈਂ ਜਾਂਦੀ ਆ ਫਿਰ ਮੰਮੀ ਵੱਲ, ਤੇ ਚੱਲ ਇਹ ਆ ਵੀ ਹੁਣ ਤੁਸੀਂ ਕਰ ਲਿਓ, ਦਾਲ ਦੂਲ ਬਣਾ ਲਓ।
ਆਹ। ਨਹੀਂ ਨਹੀਂ, ਕੋਈ ਨਹੀਂ, ਮੈਂ ਬਣਾ ਲੈਣੀ ਆ, ਤੂੰ ਜਾਂ ਮੰਮੀ ਨੂੰ ਪੁੱਛ ਲੈ ਤੇ ਮੰਗਵਾ ਦੇ ਸਮਾਨ, ਤੇ ਕੋਈ ਨਹੀਂ ਤੂੰ ਉਧਰ ਦਾ ਕਰ ਲੈ, ਮੈਂ ਕਰ ਲੈਣਾ ਵਾ ਇੱਧਰ।
ਹਾਂਜੀ। ਆਹੋ ਨਹੀਂ, ਮੈਂ ਕਰ ਲੈਣਾ ਵਾ ਉਧਰ ਦਾ, ਡਈ ਹੀ ਕਰਨ ਤੇ ਮੈਂ ਕਿਹਾ ਪਹਿਲਾਂ ਦੱਸ ਹੀ ਆਉਂਦੀ ਆ।
ਆਹ। ਆਹ ਰਸੋਈ ਦਾ ਨਾ ਤੂੰ ਫਿਕਰ ਕਰੀ, ਇਹ ਮੈਂ ਸਾਰਾ ਕਰ ਲੈਣਾ ਵਾ ਬਸ।
ਦੀਦੀ, ਮੈਂ ਤਾਂ ਪਹਿਲਾਂ ਸੋ ਡੈਡੀ ਨੂੰ ਕਹਿਣ ਦੀ ਸੀ ਕਿ ਤੁਸੀਂ ਰਹਿਣ ਹੀ ਦਿਓ, ਤੇ ਗਰਮੀ ਬੜੀ ਆ, ਪਤਾ ਨਹੀਂ ਵੀ ਹੁਣ ਵਿਚਾਰੇ ਤੋਂ ਕਾਹਤੇ ਆਉਂਦੇ, ਬੱਸ ਤੇ ਆਉਂਦੇ ਆ ਕਿ ਜਾਂ ਫਿਰ ਸਾਈਕਲ ਤੇ ਆਉਣਾ ਪੈਣਾ ਉਹਨਾਂ ਨੂੰ।
ਚੱਲ ਕੋਈ ਨਹੀਂ ਰੁਪਿੰਦਰ, ਤੂੰ ਮਨਾ ਨਾ ਕਰ ਉਹਨੂੰ, ਕਿਉਂਕਿ ਉਹਨਾਂ ਨੇ ਵਿਚਾਰਿਆਂ ਨੇ ਇੱਥੇ ਹੀ ਆਉਣਾ, ਹੋਰ ਕਿੱਥੇ ਜਾਣਾ ਵਾ? ਤੇ ਨਾਲੇ ਚੱਲ ਫਿਰ ਤੁਰ ਜਾਣਗੇ, ਤੇ ਉਹ ਵੀ ਉੱਥੇ ਵਿਚਾਰਾ ਇਕੱਲਾ ਰਹਿੰਦਾ ਵਾ, ਤੇ ਕੋਈ ਨਹੀਂ ਤੂੰ ਆ ਲੈਂਦੇ।
ਆਹੋ ਨਹੀਂ ਉਹ ਤੇ ਹੈ ਹੀ ਆ, ਤੇ ਮੈਂ ਕਿਹਾ ਇੱਕ ਠੀਕ ਠੂਕ ਤੇ ਰਹਿੰਦੇ ਨਹੀਂ ਆ, ਤੇ ਦਵਾਈ ਦੂਈ ਮੈਂ ਹੁਣ ਨਾਲ ਹੀ ਲੈ ਕੇ ਆਇਓ ਫੇਰ ਹਨਾ, ਧੁੱਪੇ ਇੰਨੀ ਗਰਮੀ ਦੇ ਵਿੱਚ ਆਉਣਾ ਵਾ।
ਚੱਲ ਕੋਈ ਗੱਲ ਨਹੀਂ, ਇੱਥੇ ਉਹਨੂੰ ਬਿਠਾ ਦੀ ਨਾ ਏਸੀ ਵਾਲੇ ਕਮਰੇ 'ਚ।
ਹਾਂਜੀ।
ਤੇ ਕੋਈ ਗੱਲ ਨਹੀਂ, ਰਹਿ ਪਣਗੇ ਆਪੇ ਇੱਕ ਦੋ ਦਿਨ।
ਹਾਂ ਨਹੀਂ ਨਹੀਂ, ਰਹਿਣਾ ਰੂਣਾ ਨਹੀਂ ਉਹਨਾਂ ਨੇ, ਉਹਨਾਂ ਚੱਲ ਜਾਣਾ ਵਾ।
ਅੱਛਾ।
ਆਹੋ ਰਹਿਣਾ ਨੀਗਾ, ਉਹ ਤਾਂ ਉਦਾਂ ਹੀ ਸਾਧਨ ਆਖਣ ਦੇ ਵੀ ਮਿਲਣ ਨੂੰ ਬੜਾ ਦਿਲ ਕਰਨ ਦਿਆ ਵਾ, ਤੇ ਚੱਲ ਹੋ ਕੇ ਆਉਣਾ ਆ।
ਠੀਕ ਆ।
ਹਾਂਜੀ।
ਚੱਲ ਕੋਈ ਨਹੀਂ, ਆ ਲੈਂਦੇ ਫਿਰ ਤੇ ਚੱਲ ਤੂੰ ਕਰ ਲੈ ਕੰਮ।
ਚੱਲ ਕੋਈ ਨਹੀਂ, ਕਰ ਲਓ ਤੁਸੀਂ, ਫਿਰ ਮੈਂ ਦੱਸ ਆਉਂਦੀ ਮੰਮੀ ਨੂੰ ਹੈਂ।
ਚੱਲ ਠੀਕ ਆ।
ਮੇਰਾ ਇਰਾਦਾ ਬਣਨ ਦਿਆ ਪਹਿਲਾਂ ਇਹਨਾਂ ਨੂੰ ਹੀ ਫੋਨ ਲਾਵਾਂ ਵੀ ਚੱਲ ਘਰ ਤੇ ਆਉਣ, ਜੇ ਘਰ ਹੋਣਗੇ ਤੇ ਫੇਰ ਹੀ ਕੋਈ ਨਾ ਕੋਈ ਸਮਾਨ ਮੰਗਾਵਾਂਗੇ, ਜਦੋਂ ਘਰ ਹੀ ਹੈਨੀ ਆ ਤੇ ਫਿਰ ਕੀ ਮੰਗਾਉਣਾ ਵਾ। ਮੰਮੀ ਵੱਲ ਬਾਅਦ ਚ ਹੀ ਜਾਨੀ, ਪਹਿਲਾਂ ਇਹਨਾਂ ਨੂੰ ਕਰਦੀ ਆ ਫੋਨ, ਪਤਾ ਨਹੀਂ ਹੁਣ ਹੈ ਕਿੱਥੇ ਆ।
ਚੁੱਕਣ ਹੀ ਨਹੀਂ ਦਏ ਇਹਦੇ। ਕਦੀ ਨਹੀਂ ਲੈ ਪਈ ਇਹਨਾਂ ਨੇ ਮੇਰਾ ਫੋਨ ਚੁੱਕਿਆ। ਦੱਸ ਮੰਨ ਲਾ ਜੇ ਕੋਈ ਘਰ ਦੇ ਵਿੱਚ ਜ਼ਰੂਰੀ ਕੰਮ ਹੋਏ ਤੇ ਫੇਰ ਭਲਾ ਇਹ ਕੀ ਕਰਨ। ਹੁਣ ਘਰ ਦੇ ਵਿੱਚ ਇਹੀ ਤੇ ਹੈਗੇ ਆ। ਫੇਰ ਨਹੀਂ ਚੁੱਕਿਆ ਇਹਨਾਂ ਨੇ, ਨਹੀਂ ਚੁੱਕਣਾ ਹੈਗਾ। ਮੰਮੀ ਵਾਲੀ ਜਾਨੀ ਆ ਤੇ ਉਹਨਾਂ ਨਾਲ ਜਾ ਕੇ ਗੱਲ ਕਰਦੀ ਆ ਵੀ ਚੱਲ ਜਿਹੜਾ ਸਮਾਨ ਲਿਆਉਣਾ ਲਿਆ ਦੋ। ਫਿਰ ਵੀ ਵਿਚਾਰਿਆਂ ਨੇ ਇੰਨੀ ਚਿਰ ਹੀ ਆਉਣਾ ਵਾ, ਚਾਹ ਪਾਣੀ ਨਾਲ ਤਾਂ ਕੁਛ ਨਾ ਕੁਛ ਚਾਹੀਦਾ ਹੀ ਆ। ਹੁਣ ਏਦਾਂ ਵਿਚਾਰਿਆਂ ਨੂੰ ਚਾਹ ਪਿਆਲੀ ਤੇ ਕਿੰਨੇ ਬੁਰੇ ਲੱਗੀਦਾ ਆ। ਜਾਨੀ ਆ ਭਲਾ। ਮੰਮੀ ਤੇ ਆ ਆ। ਮੰਮੀ ਜੀ, ਮੰਮੀ।
ਹਾਂ ਰੁਪਿੰਦਰ।
ਉਠਿਓ ਮਾੜਾ ਜਿਹਾ।
ਹਾਂ ਦੱਸ, ਬਹਿ ਜਾ।
ਸੌਂ ਗਏ ਟਾਈਮ ਨਾਲ, ਠੀਕ ਵੀ ਹੈਗੇ ਆ?
ਠੀਕ ਤੇ ਹੈਗੀ ਆ, ਰੋਟੀ ਖਾਧੀ ਸੀਗੀ।
ਅੱਛਾ।
ਤੇ ਨੀਂਦ ਜੀ ਆ ਗਈ, ਮੈਂ ਆਣ ਕੇ ਇੱਥੇ ਲੰਮੇ ਪੈ ਗਈ ਆ।
ਚੱਲ ਕੋਈ ਨਹੀਂ, ਕੀ ਕਰਨਾ ਸੀ, ਕੰਮ ਤੇ ਸਾਰਾ ਹੋ ਹੀ ਗਿਆ ਸੀ।
ਕਰ ਲਿਆ ਸਾਰਾ ਕੰਮ ਧੰਦਾ?
ਹਾਂਜੀ, ਕੰਮ ਹੋ ਗਿਆ, ਕੁਛ ਦਹੀਂ ਥੋੜੇ ਬਸ ਪੋਚੇ ਰਹਿ ਗਏ ਸੀ ਲਾਉਣ ਵਾਲੇ।
ਅੱਛਾ।
ਬਾਕੀ ਤੇ ਕਰ ਹੀ ਆਏ ਸਾਰਾ, ਤੇ ਕੁਛ ਦੀਦੀ ਦੇ ਸੀ ਰਸੋਈ ਵਿੱਚ ਕਰਨ।
ਚੱਲ ਟਾਈਮ ਨਾਲ ਕਰ ਲਿਆ ਕਰੋ, ਗਰਮੀ ਬੜੀ ਆ। ਘੜੀ ਆਰਾਮ ਕਰ ਲਿਆ ਮੁੜ ਕੇ।
ਹਾਂਜੀ। ਆ ਨਹੀਂ ਨਹੀਂ, ਕਰ ਹੀ ਲਿਆ ਆ, ਰਲ ਮਿਲ ਕੇ ਚਲੋ ਹੋ ਜਾਂਦਾ ਆ।
ਚੱਲ ਇਹ ਵੀ ਸਬਜ਼ੀ ਸੁਬਜ਼ੀ ਮੈਨੂੰ ਫੜਾ ਦਿਆ ਕਰੋ, ਮੈਂ ਕੱਟ ਦਿਆ ਕਰੂੰ ਤੁਹਾਨੂੰ ਬੈਠੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਕਰ ਲਿਆ ਉਹਨੇ ਦੀਦੀ ਨੇ।
ਅੱਛਾ।
ਤੇ ਮੈਂ ਮੰਮੀ ਜੀ ਆਈ ਤੁਹਾਡੇ ਵੱਲ। ਮੰਮੀ ਜੀ, ਪਿੰਡੋਂ ਫੋਨ ਆਇਆ ਸੀ ਡੈਡੀ ਜੀ ਦਾ।
ਅੱਛਾ।
ਤੇ ਉਹ ਆਖਣ ਦੇ ਸੀ ਕਿ ਮੈਂ ਆਉਣਾ ਆ, ਮੇਰਾ ਬੜਾ ਦਿਲ ਕਰਨ ਦਿਆ ਵਾ ਮਿਲਣ ਨੂੰ।
ਤੇ ਚੱਲ ਕੋਈ ਗੱਲ ਨਹੀਂ, ਆ ਜਾਣ।
ਹਾਂਜੀ, ਤੇ ਉਹ ਸਵੇਰੇ ਆਇਆ ਸੀ ਫੋਨ, ਤੇ ਹੁਣ ਤੁਰ ਪਏ ਹੋਣੇ ਆ ਤੇ ਆਉਂਦੇ ਹੋਣੇ ਆ। ਤੇ ਗਈ ਸੀ ਮੈਂ ਦੀਦੀ ਵੱਲ ਵੀ ਅੱਗੇ, ਤੇ ਆਖਣ ਦੀ ਕਿ ਚੱਲ ਮੰਮੀ ਨੂੰ ਜਾ ਕੇ ਦੱਸ ਦੇ।
ਅੱਛਾ।
ਤੇ ਮੈਂ ਤੁਹਾਨੂੰ ਦੱਸਣੀ ਆਈ ਸੀ ਵੀ ਇਦਾਂ ਕਰਕੇ ਉਹ ਫਿਰ ਚਾਹ ਦੇ ਨਾਲ ਕੁਛ ਮੰਗਾ ਮੰਗੂ ਦਓ, ਇਹ ਤੇ ਘਰ ਨਹੀਂ ਗਏ ਹੈਗੇ।
ਤੇ ਮੈਂ ਵੀ ਰੁਪਿੰਦਰ ਕਿਹਦੇ ਕੋ ਮੰਗਾਉਣਾ ਵਾ? ਨਮਕੀਨ ਹੈਗਾ ਵਾ, ਬਿਸਕੁਟ ਹੈਗੇ ਆ, ਰੱਖ ਕੇ ਤੇ ਚਾਹ ਪਿਆਲ ਦਿਓ, ਹੋਰ ਕੀ ਮੰਗਾਉਣਾ ਤੁਸੀਂ ਸ਼ਹਿਰੋਂ?
ਮੰਮੀ ਜੀ, ਫਿਰ ਵੀ ਚੱਲ ਉਹਨਾਂ ਨੇ ਇੰਨੇ ਚਿਰ ਹੀ ਆਉਣਾ ਆ, ਚੱਲ ਮੇਰਾ ਇਰਾਦਾ ਸੀ ਵੀ ਚੱਲ ਵੇਸਣ ਵੂਸਣ ਮੰਗਾ ਲੈਂਦੇ ਆ, ਪਕੌੜੇ ਚਾਰ ਕੁ ਕੱਢ ਲੈਂਦੇ।
ਰੁਪਿੰਦਰ, ਉਹ ਤਾਂ ਇੰਨੀ ਤੇ ਗਰਮੀ ਆ, ਪਕੌੜੇ ਕੀ ਕੱਢਣੇ ਆ, ਉਹ ਬਿਸਕੁਟ ਰੱਖ ਦੋ ਗਾੜੀ। ਨਾਲੇ ਠੀਕ ਤੇ ਰਹਿੰਦਾ ਨਹੀਂ ਡੈਡੀ ਤੇਰਾ, ਤੇ ਮੁੜ ਕੇ ਕਹਿਣਗੇ ਉੱਥੇ ਗਏ ਸੀ ਕੋਈ ਚੀਜ਼ ਖਾ ਲਈ ਹੋਣੀ ਆ।
ਚਲੋ ਕੋਈ ਗੱਲ ਨਹੀਂ, ਇਦਾਂ ਹੀ ਕਰ ਲੈਂਦੇ ਆ, ਫਿਰ ਰਹਿਣ ਦਿੰਦੇ ਆ। ਤੇ ਸਬਜ਼ੀ ਦੇ ਨਾਲ ਫਿਰ ਕੀ ਮੰਗਾ ਲਈਏ, ਪਨੀਰ ਮਾਸਾ ਕੁ? ਚਲੋ ਮੰਮੀ ਜੀ, ਉਹ ਤਾਂ ਰਹਿਣ ਦਿੰਦੇ ਆ, ਤੇ ਮੈਂ ਰੱਦਾ ਸਬਜ਼ੀ ਫਿਰ ਕੀ ਬਣਾਈਏ?
ਸਬਜ਼ੀ ਰੁਪਿੰਦਰ ਇੱਕ ਦਾਲ ਬਣਾ ਲਓ, ਤੇ ਨਾਲ ਫਰਿੱਜ ਵਿੱਚ ਸ਼ਿਮਲਾ ਮਿਰਚ ਮੈਨੂੰ ਲੱਗਦਾ ਪਈ ਜਿਹੜੀ ਕੱਲ ਲਈ, ਉਹ ਬਣਾ ਲਓ, ਤੇ ਚੌਲ ਬਣਾ ਲਓ ਨਮਕੀਨ, ਜੇ ਮਿੱਠੇ ਬਣਾਉਣੇ ਮਿੱਠੇ ਬਣਾ ਲਓ।
ਹਾਂਜੀ।
ਪੁੱਛ ਲਾ ਦਲਜਿੰਦਰ ਨੂੰ ਕੀ ਆਂਦੀ।
ਚਲੋ ਉਹ ਤੇ ਹੈ ਹੀ ਆ, ਮੇਰਾ ਇਰਾਦਾ ਸੀ ਪਨੀਰ ਥੋੜਾ ਜਿਹਾ ਲੈ ਆਉਂਦੇ।
ਰੁਪਿੰਦਰ ਪਨੀਰ ਨਹੀਂ, ਮੇਰੀ ਗੱਲ ਸੁਣ, ਅੱਗੇ ਉਹ ਪਨੀਰ ਨਾਲ ਹੀ ਰੋਟੀ ਖਾਂਦੇ ਆ, ਪਤਾ ਨਹੀਂ ਸੁੱਕੀਆਂ ਰੋਟੀਆਂ ਵੀ ਉੱਥੇ ਮਿਲਦੀਆਂ ਕਿ ਨਹੀਂ ਮਿਲਦੀਆਂ। ਪਨੀਰ ਲੈ ਗਏ, ਜਾ ਜਾ ਕੇ ਕੰਮ ਕਰ ਆਪਣਾ। ਹੱਦ ਹੀ ਹੋ ਗਈ ਹੋਈ ਤੁਹਾਡੇ ਵਾਲੀ ਤੇ।
ਚਲੋ ਕੋਈ ਨਹੀਂ ਅੰਮੀ।
ਰੁਪਿੰਦਰ ਵਾਲੀ ਤੋਂ ਹੀ ਹੱਦ ਹੀ ਹੋ ਗਈ ਆ। ਪਹਿਲਾਂ ਆਂਦੀ ਵੀ ਵੇਸਣ ਮੰਗਾ ਦੋ, ਪਕੌੜੇ ਕੱਢਣੇ ਆ, ਫੇਰ ਇਹ ਜੀ ਪਨੀਰ ਮੰਗਾ ਦੋ। ਸ਼ਿਮਲਾ ਮਿਰਚ ਪਈ ਆ, ਦੋ ਆਲੂ ਕੱਟ ਤੇ ਸਬਜ਼ੀ ਬਣਾ ਲਾ। ਭਲਾ ਘਰੋਂ ਉਹ ਪਨੀਰ ਹੀ ਖਾਂਦਾ ਆਇਆ ਵਾ? ਸੁੱਕੀਆਂ ਰੋਟੀਆਂ ਪਤਾ ਨਹੀਂ ਉਹਨੂੰ ਮਿਲਦੀਆਂ ਵਾ ਕਿ ਨਹੀਂ ਮਿਲਦੀਆਂ। ਭਾਲੀ ਨਹੀਂ ਪਾਈਦੀ ਇਹਨਾਂ ਲੋਕਾਂ ਨੂੰ ਤੇ। ਬਿਮਾਰ ਹੋ ਗਿਆ ਨਾ, ਮੁੜ ਕੇ ਸਾਰਿਆਂ ਨੇ ਕਹਿਣਾ ਵਾ, ਕੁੜੀ ਕੋ ਗਿਆ ਸੀਗਾ, ਪਤਾ ਨਹੀਂ ਉੱਥੇ ਕੀ ਖਵਾਲਤਾ ਉਹਨਾਂ। ਦਾਲ ਫੁਲਕਾ ਹੀ ਠੀਕ ਵਾ, ਤੇਰੀ ਕਿਹੜੀ ਗੱਲ ਵਾ। ਦਹੀਂ ਦੁਹੀਂ ਘਰ ਹੈਗਾ ਨਾਲ, ਉਹ ਬਣਾ ਲੈਣ ਕੇ। ਚੇਚਾ ਹੁਣ ਪਨੀਰ ਮੰਗਾ ਕੇ ਦਵਾਂ।
ਚੱਲ ਮੈਨੂੰ ਇਹ ਆ ਵੀ ਕੁੜੀ ਤੇ ਸੌਖੇ ਘਰ ਚਲ ਗਈ ਆ, ਮੇਰੀ ਤੇ ਸਾਰੀ ਉਮਰ ਲੰਘ ਗਈ ਇਦਾਂ ਧੱਕੇ ਧੋੜੇ ਖਾਂਦਿਆਂ ਹੀ। ਚੱਲ ਵਿਚਾਰੀ ਹੁਣ ਉੱਥੇ ਜਾ ਕੇ ਐਸ਼ ਤੇ ਕਰੂਗੀ, ਇੱਥੇ ਟੁੱਕ ਨੂੰ ਵਿਚਾਰੀ ਤਰਸਦੀ ਸੀ, ਕਦੀ ਸੂਟ ਪਾਪਾ ਹੈ ਨਹੀਂ, ਕਦੀ ਮੈਂ ਆਹ ਹੈ ਨਹੀਂ। ਚੱਲ ਹੁਣ ਆਪਣੇ ਘਰ ਸੌਖੀ ਆ।
ਕਿੰਨਾ ਚਾਅ ਹੈ ਵੀ ਚੱਲ ਡੈਡੀ ਆਉਣ ਲੱਗੇ ਆ ਤੇ ਕਿੰਨੇ ਚਾਅ ਨਾਲ ਕੰਮ ਕਰਨ ਦੀ ਸੀ, ਤੇ ਮੰਮੀ ਨੇ ਸਾਰਾ ਮੂਡ ਹੀ ਖਰਾਬ ਕਰਕੇ ਰੱਖ ਦਿੱਤਾ ਵਾ। ਕੀ ਸੋਚਿਆ ਸੀ ਤੇ ਕੀ ਹੋਣ ਦਿਆ ਵਾ। ਪਹਿਲਾਂ ਤੇ ਇਹੋ ਸੋਚ ਕੇ ਇਹਨਾਂ ਨੇ ਕਰ ਦਿੱਤਾ ਵੀ ਚੱਲ ਘਰ ਬਾਹਰ ਵਧੀਆ ਆ, ਸਭ ਕੁਝ ਚੰਗਾ ਆ, ਪਰ ਕੀ ਕਰਨਾ ਇਹੋ ਜਿਹੇ ਘਰ ਬਾਹਰ ਨੂੰ ਜਿੱਥੇ ਕਲੇਸ਼ ਨਹੀਂ ਮੁੱਕਦਾ। ਖਰੇ ਮੰਮੀ ਦਾ ਸੁਭਾਅ ਕਿੱਦਾਂ ਦਾ ਆ, ਲੜਨ ਵਾਲੀਆਂ ਗੱਲਾਂ ਕਰਦੇ ਰਹਿੰਦੇ, ਬਸ ਲੜਨ ਵਾਲੀਆਂ ਹੀ। ਜੇ ਕਿਤੇ ਮਾਸਾ ਨਾਲ ਚਾਹ ਦੇ ਮੰਗਾ ਲੈਂਦੇ ਕੁਛ ਤੇ ਕੀ ਹੋ ਜਾਣਾ ਸੀ? ਨਾਲੇ ਇਹਨਾਂ ਦੀ ਸੋਭਾ ਹੋਣੀ ਸੀ ਕਿ ਲੈ ਵੀ ਕੁੜੀ ਦੇ ਸਹੁਰੇ ਗਿਆ ਸੀ, ਉਹਨਾਂ ਨੇ ਇੰਨੀ ਇੱਜ਼ਤ ਕੀਤੀ ਆ, ਤੇ ਇਹਨਾਂ ਨੇ ਸਗੋਂ ਗਾੜੀ ਬੇਇੱਜ਼ਤੀ ਕਰਾਉਣੀ ਹੁੰਦੀ ਆ। ਕੋਈ ਹਾਲ ਨਹੀਂ ਆ। ਹੁਣ ਮੈਂ ਦੱਸਾਂ ਵੀ ਜਾ ਕੇ ਤੇ ਕਿਹਨੂੰ ਦੱਸਾਂ? ਜੇ ਹੁਣ ਮੈਂ ਪਿੰਡ ਜਾਵਾਂ, ਜੇ ਹੁਣ ਚਾਚੇ ਤਾਏ ਆ, ਉਹ ਵੀ ਉਹੋ ਜਿਹੇ, ਉਹਨਾਂ ਨੇ ਵੀ ਕੋਈ ਕੋਈ ਗੱਲ ਸੁਣਨੀ ਆ? ਉਹਨਾਂ ਤੇ ਅੱਗੇ ਇੱਕ ਭਾਰ ਲਾਇਆ ਵਾ ਵੀ ਚੰਗਾ ਸਗੋਂ ਵਿਆਹੀ ਗਈ, ਕੰਮ ਨਿਬੜਿਆ ਆ, ਤੇ ਹੁਣ ਮੇਰੀ ਕਿੰਨੇ ਸੁਣਨੀ ਆ ਉੱਥੇ? ਸੁੱਖ ਵੀ ਨਾ ਕਿਸਮਤ ਨਾਲ ਹੀ ਮਿਲਦੇ ਆ, ਜਿਹਦੀ ਕਿਸਮਤ ਚੰਗੀ ਆ ਨਾ, ਉਹਦੇ ਸੁੱਖ ਵਾ। ਮੇਰੀ ਤੇ ਰਹੀ ਮਾੜੀ ਸ਼ੁਰੂ ਤੋਂ, ਪਿੰਡ ਵੀ ਇਹੋ ਹਾਲ ਸੀ ਤੇ ਗਾੜੀ ਵੀ ਇਹੋ ਹਾਲ ਰਹਿਣਾ ਪੰਜਾਬ ਦਾ। ਜੇ ਲੜ ਲੱਗਣ ਵਾਲਾ ਵਾ ਤੇ ਉਹ ਵੀ ਉਹੋ ਜਿਹਾ, ਨਾ ਮੇਰੀ ਗੱਲ ਸੁਣਦੇ ਆ ਨਾ ਕੁਛ ਹੋਰ। ਬੰਦਾ ਇਹਨਾਂ ਨਾਲ ਹੀ ਦੁੱਖ ਸੁੱਖ ਕਰਨਾ ਹੁੰਦਾ ਵਾ, ਇਹ ਵੀ ਨਾ ਤੇ ਇਹਨਾਂ ਨੇ ਘਰ ਆਉਣਾ ਟਾਈਮ ਨਾਲ, ਜੇ ਰਾਤ ਨੂੰ ਆ ਤਾਂ ਵੀ 12-1 ਵਜਾ ਦੇਣਾ। ਕਿਹਨੂੰ ਦੱਸਾਂ ਮੈਂ ਤੇ ਕਿਹਨੂੰ ਨਾ ਦੱਸਾਂ? ਸੱਚੀ ਮੇਰੀ ਤੇ ਕਿਸਮਤ ਹੀ ਮਾੜੀ ਆ।
ਰੁਪਿੰਦਰ, ਤੂੰ ਇੱਥੇ ਆ ਕੇ ਬਹਿ ਗਈ ਆ ਤੇ ਮੈਂ ਉੱਥੇ ਡੀਕਣ ਡਈ ਆ। ਮੰਮੀ ਨੂੰ ਕਿਹਾ ਨੀ ਸਬਜ਼ੀ ਸਬਜ਼ੀ ਵੱਲੋਂ?
ਦੀਦੀ, ਕਹਿ ਕੇ ਤੇ ਆਈ ਆ ਮੰਮੀ ਨੂੰ। ਤੁਹਾਨੂੰ ਕੀ ਦੱਸਾਂ ਮੰਮੀ ਦੀਆਂ ਵੀ, ਮੰਮੀ ਤੇ ਗਾੜੀ ਉਲਟਾ ਬੋਲਣ ਦੇ ਆ।
ਕਿਉਂ, ਕੀ ਹੋਇਆ ਵਾ?
ਹੁਣ ਆ ਗਈ ਆ ਦੀਦੀ, ਮੈਂ ਤੇ ਆਖਿਆ ਵੀ ਚੱਲ ਚਾਹ ਨਾ ਕੁਛ ਮੰਗਾ ਲਓ।
ਆਹੋ।
ਚੱਲ ਚਾਹੀਦਾ ਵੀ ਤੁਹਾਨੂੰ ਪਤਾ ਹੀ ਹੈ, ਚਾਹ ਹੁਣ ਓਦਾਂ ਥੋੜਾ ਪਿਆਲਣੀ ਆ।
ਹਾਂ।
ਤੇ ਉਹ ਗਾੜੀਆਂ ਹੋਰ ਹੀ ਇਹ ਪਕੌੜੇ ਕੱਢਣੇ ਆ, ਉਹ ਆ ਜੇ ਆ, ਗਰਮੀ ਗੋਡੇ ਗੋਡੇ ਆ। ਦੱਸੋ, ਅਗਲਾ ਭਾਵੇਂ ਖਾਏ ਭਾਵੇਂ ਨਾ ਖਾਏ, ਆਪਣੇ ਵੱਲੋਂ ਤਾਂ ਪੂਰਾ ਇੱਜ਼ਤ ਮਾਨ ਕਰਨਾ ਬਣਦਾ ਨਾ।
ਨਹੀਂ, ਪਕੌੜੇ ਤੇ ਚੱਲ ਕੱਢਣੇ ਸੀ, ਮੈਂ ਵੀ ਇਸੇ ਕਰਕੇ ਡੀਕ ਕੇ ਹਾਰ ਕੇ ਤੇਰੇ ਵੱਲ ਆਈ ਆ ਵੀ ਮੈਨੂੰ ਉਹਨੇ ਦੱਸਿਆ ਹੀ ਨਹੀਂਗਾ ਕੁਛ ਵੀ।
ਦੀਦੀ ਹੈ ਨੀ, ਮੰਮੀ ਬੇਇੱਜ਼ਤੀ ਬੜੀ ਕਰਦੇ ਆ।
ਤੇ ਸਬਜ਼ੀ ਵੱਲੋਂ ਕੀ ਆਂਦੀ ਆ?
ਸਬਜ਼ੀ ਵੱਲੋਂ ਕੀ ਕਹਿਣਾ ਵਾ, ਕਹਿੰਦੇ ਕਿ ਸ਼ਿਮਲਾ ਮਿਰਚਾਂ ਪਈਆਂ ਕੱਲ੍ਹ ਵਾਲੀਆਂ ਤੇ ਉਹ ਬਣਾ ਲਓ ਇਹ। ਤੇ ਜੇ ਮੈਂ ਪਨੀਰ ਦਾ ਨਾਂ ਲਿਆ ਵੀ ਚੱਲ ਥੋੜਾ ਜਿਹਾ ਮੰਗਾ ਲਓ, ਚੱਲ ਉਹਨਾਂ ਜੋਗੀ ਮਾਸਾ ਕੁ ਬਣਾ ਲਾਂਗੇ ਕੌਲੀ ਕੁ। ਤੇ ਉਹ ਵੀ ਇਹ ਉਹ ਕਿਹੜਾ ਅੱਗੋਂ ਪਿੱਛੋਂ ਪਨੀਰ ਹੀ ਖਾਂਦਾ ਆਇਆ ਵਾ, ਹੁਣ ਇਹ ਪਨੀਰ ਚਾਹੀਦਾ ਵਾ, ਜੇ ਮੁੜ ਕੇ ਬਿਮਾਰ ਹੋ ਗਿਆ।
ਜੇ ਅਗਲਾ ਪਿੱਛੋਂ ਨਹੀਂ ਪਨੀਰ ਖਾਂਦਾ ਆ ਤੇ ਕੀ ਗੱਲ ਗਾੜੀ ਵੀ ਨਹੀਂ ਉਹਲੀ ਪਨੀਰ ਬਣਾ ਸਕਦੇ? ਉਹ ਕਿਹੜਾ ਵਿਚਾਰਾ ਰੋਜ਼ ਤੁਰਿਆ ਵਾ।
ਚੱਲ ਰਹਿਣ ਦੋ ਦੀਦੀ, ਕੋਈ ਨਹੀਂ, ਹੌਲੀ ਬੋਲੋ, ਫੇਰ ਮੰਮੀ ਲੜਨਗੇ।
ਨਹੀਂ ਰੁਪਿੰਦਰ, ਕਿਉਂ ਹੌਲੀ ਬੋਲੋ? ਜਦੋਂ ਇਹਦੇ ਆਪਣੇ ਆਉਂਦੇ ਆ ਉਦੋਂ ਪਕੌੜੇ ਵੀ ਨਿਕਲਦੇ ਆ, ਬਰਫੀਆਂ ਵੀ ਆਉਂਦੀਆਂ ਵਾ, ਪਨੀਰ ਵੀ ਬਣਦੇ, ਸਭ ਕੁਝ ਬਣਦਾ ਵਾ, ਤੇ ਕੀ ਗੱਲ ਸਾਡੇ ਵਾਸਤੇ ਹੈ ਨਹੀਂਗਾ ਕੁਛ ਵੀ? ਚੱਲ ਤੂੰ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੂੰ ਨਾ ਬਹਿ ਇੱਥੇ, ਸਕੂਟਰੀ ਘਰੇ ਹੀ ਆ ਤੇ ਮੈਂ ਜਾ ਕੇ ਨਾ ਤੇ ਲੈ ਕੇ ਆਉਣੀ ਆ।
ਚੱਲ ਦੀਦੀ ਰਹਿਣ ਦੋ, ਫੇਰ ਮੰਮੀ ਆਖਣਗੇ ਵੀ ਉਹਨੇ ਜਾ ਕੇ ਦੱਸ ਦਿੱਤਾ ਵਾ।
ਨਹੀਂ ਰੁਪਿੰਦਰ, ਤੂੰ ਚੁੱਪ ਕੀਤੀ ਰਹਿ, ਤੂੰ ਨਹੀਂ ਕੋਈ ਗੱਲ ਕਰਨੀ, ਮੈਂ ਆਪੇ ਗੱਲ ਕਰ ਲੂੰਗੀ ਜੇ ਕੁਝ ਕਹੂਗੀ ਤੇ, ਠੀਕ ਆ ਨਾ? ਕੋਈ ਨਹੀਂ, ਮੈਂ ਲੈ ਕੇ ਆਉਣੀ ਆ, ਚੰਗਾ।
ਚੱਲ ਵੇਖ ਲਓ ਫਿਰ। ਸੱਚੀ ਮੈਨੂੰ ਤਾਂ ਡਰ ਹੀ ਲੱਗਦਾ ਰਹਿੰਦਾ ਵਾ। ਹੁਣ ਇਹੋ ਤੇ ਵਿਚਾਰੇ ਹੈਗੇ ਆ ਘਰ ਦੇ ਵਿੱਚ ਜਿਨ੍ਹਾਂ ਨਾਲ ਮੈਂ ਗੱਲ ਕਰਨੀ ਹੁੰਦੀ ਆ, ਇਹੀ ਇੱਕ ਮੇਰੇ ਵੱਲ ਦੀ ਮਾੜੀ ਜਿਹੀ ਗੱਲ ਕਰਦੇ ਆ। ਦੀਦੀ ਚੱਲ ਤੇ ਗਏ ਆ, ਹੁਣ ਮੈਨੂੰ ਇਹੋ ਡਰ ਲੱਗੀ ਜਾਂਦਾ ਵਾ ਵੀ ਐਵੇਂ ਘਰ ਦੇ ਵਿੱਚ ਲੜਾਈ ਨਾ ਹੋਏ, ਕਿਉਂਕਿ ਮੰਮੀ ਬੋਲਣ ਲੱਗੇ ਨਹੀਂ ਵਹਿੰਦੇ ਹੈਗੇ। ਕਿਤੇ ਮਾਸਾ ਨਹੀਂ ਉਹਨਾਂ ਨੂੰ ਆਉਂਦਾ ਵੀ ਚੱਲ ਸਾਡੀਆਂ ਨੌਵਾਂ ਵਾ, ਅਸੀਂ ਕਿੱਦਾਂ ਇਹਨਾਂ ਨੂੰ ਰੱਖਣਾ ਆ ਚਾਹੇ ਕਿੱਦਾਂ ਨਹੀਂ। ਪਤਾ ਨਹੀਂ ਵੀ ਕਿਉਂ ਇਦਾਂ ਕਰਦੇ, ਕਿੱਦਾਂ ਦਾ ਸੁਭਾਅ ਆ ਇਹਨਾਂ ਦਾ। ਪਰ ਜੋ ਮੈਂ ਸੋਚਿਆ ਸੀ ਨਾ, ਸਭ ਕੁਝ ਉਲਟਾ ਹੋ ਗਿਆ ਵਾ। ਕੀ ਕਰਾਂ ਇੰਨੇ ਵਧੀਆ ਘਰ ਨੂੰ ਤੇ ਕੀ ਨਹੀਂ, ਜਦੋਂ ਕਿਸਮਤ ਹੀ ਮਾੜੀ ਆ ਮੇਰੀ। 24 ਘੰਟੇ ਬਸ ਗੱਲਾਂ ਹੀ ਸੁਣਨ ਨੂੰ ਮਿਲਦੀਆਂ ਰਹਿੰਦੀਆਂ ਆ। ਚੱਲ ਪਿੰਡ ਹੀ ਨਾ, ਭਾਵੇਂ ਲੂਣ ਨਾਲ ਹੀ ਖਾਈਦੀ ਸੀ, ਭਾਵੇਂ ਜਿੱਦਾਂ ਮਰਜ਼ੀ ਖਾਈਦੀ ਸੀ, ਇਹ ਆ ਵੀ ਖਾ ਕੇ ਮਜ਼ੇ ਨਾਲ ਸੌਂ ਜਾਈਦਾ ਸੀ। ਹੁਣ ਤੇ ਫਿਕਰ ਹੀ ਲੱਗਾ ਰਹਿੰਦਾ 24 ਘੰਟੇ ਵੀ ਕੋਈ ਗੱਲ ਨਾ ਹੋ ਜੇ ਘਰ ਦੇ ਵਿੱਚ, ਡਰਦੇ ਹੀ ਰਹੀਦਾ ਵਾ। ਪਰ ਫਿਰ ਵੀ ਨਾ ਕੁਛ ਨਾ ਕੁਛ ਮੰਮੀ ਗੱਲ ਕੱਢ ਹੀ ਦਿੰਦੇ ਆ।
ਇਹ ਆ ਦੁਪਹਿਰੇ ਕਿੱਥੋਂ ਤੁਰੀ ਆਉਣ ਡਈ ਆ? ਨਾ ਪੁੱਛਿਆ ਵਾ ਨਾ ਦੱਸਿਆ ਵਾ, ਲਿਫਾਫੇ ਫੜੇ ਆ ਇਹਨੇ। ਨੀ ਦਲਜਿੰਦਰ।
ਹਾਂਜੀ।
ਤੂੰ ਕਿੱਥੋਂ ਆਈ ਆ? ਦੁਪਹਿਰ ਤੇ ਉੱਤੋਂ ਲੱਗੀ ਆ।
ਮੈਂ ਕਿੱਥੋਂ ਆਉਣਾ ਵਾ ਮੰਮੀ?
ਹਾਂ।
ਲਵਲੀ ਦਾ ਘਰ ਹੈ ਨਹੀਂ ਆ।
ਅੱਛਾ।
ਮੈਂ ਫਿਰ ਆ ਲੈ ਕੇ ਆਈ ਸਮਾਨ ਥੋੜਾ ਜਿਹਾ।
ਮੇਰੀ ਗੱਲ ਸੁਣ, ਰੁਪਿੰਦਰ ਮੇਰੇ ਵੱਲ ਆਈ ਸੀ, ਕੀ ਲਿਆਈ ਆ ਸਮਾਨ ਲਿਆ ਵਿਖਾ ਹਾਂ ਮੈਨੂੰ।
ਆ ਮੈਂ ਪਨੀਰ ਲਿਆਈ ਥੋੜਾ।
ਨੀ ਦਲਜਿੰਦਰ, ਉੱਤੋਂ ਤਾਂ ਦੁਪਹਿਰ ਲੱਗੀ ਆ, ਆਂਢ ਗੁਆਂਢ ਕੀ ਆਖੂ ਵੀ ਕਿੱਥੇ ਦੁਕਾਨਾਂ ਤੇ ਭੱਜੀ ਫਿਰਦੀ ਆ। ਜੇ ਲਵਲੀ ਘਰ ਨਹੀਂ ਸੀ ਹੈਗਾ, ਬਿਸਕੁਟ ਹੈਗੇ ਸੀ, ਉਹਨਾਂ ਚਾਹ ਪਿਆਲ ਦਿੰਦੀ ਕੋ।
ਮੰਮੀ, ਉਹਨੇ ਤੇ ਘਰ ਕਿਸੇ ਵੇਲੇ ਹੋਣਾ ਹੀ ਨਹੀਂ ਹੁੰਦਾ, ਉਹ ਹੁੰਦਾ ਕਦੋਂ ਵਾ ਘਰ? ਤੇ ਹੁਣ ਮੈਨੂੰ ਤੇ ਫਿਰ ਜਾਣਾ ਹੀ ਪੈਣਾ ਸੀ ਨਾ ਲੈਣ।
ਆਹੋ ਤੂੰ ਜਾ ਤੇ ਮਰਜ਼ੀਆਂ ਕਰੋ ਆਪਣੀਆਂ। ਤੇਰੇ ਘਰ ਵਾਲੇ ਦਾ ਆਉਂਦਾ ਵਾ ਨਾ ਫੋਨ, ਉਹਨੂੰ ਮੈਂ ਦੱਸਦੀ ਆ ਵੀ ਕੱਲ ਨੂੰ ਮੈਨੂੰ ਨਾ ਕਹੀਂ, ਮੇਰੇ ਕਹੇ ਵਿੱਚ ਇਹ ਵੀ ਹੈ ਨਹੀਂ ਉਹ, ਨਾ ਮੈਨੂੰ ਪੁੱਛਦੀ ਆ ਨਾ ਦੱਸਦੀ ਆ, ਜਿੱਧਰ ਨੂੰ ਜੀ ਕਰਦਾ ਮੂੰਹ ਚੁੱਕਦੀ ਤੇ ਤੁਰ ਪੈਂਦੀ ਆ।
ਘਰ ਵਾਲੇ ਨੂੰ ਵੀ ਸਾਰਾ ਪਤਾ ਵਾ।
ਆ ਪਤਾ ਵਾ ਉਹਨੂੰ।
ਜਾਂ ਤਾਂ ਉਹਨੂੰ ਮੈਂ ਪੁੱਛ ਕੇ ਹੀ ਜਾਨੀ ਆ, ਜੇ ਮੈਂ ਕਿਤੇ ਜਾਨੀ ਵੀ ਆ ਤੇ ਆ ਕੇ ਦੱਸ ਦਿੰਨੀ ਆ ਉਹਨੂੰ ਮੈਂ।
ਨਹੀਂ, ਮੇਰੀ ਗੱਲ ਸੁਣ। ਨਹੀਂ ਠੀਕ ਤਾਂ ਅੱਗੇ ਨਹੀਂ ਰਹਿੰਦਾ, ਤੇ ਜੇ ਬਿਮਾਰ ਹੋ ਗਿਆ ਨਾ, ਨਾਂ ਸਾਡਾ ਲੱਗਣਾ ਵਾ ਵੀ ਉੱਥੇ ਗਿਆ ਸੀ। ਜਾ ਉਹਦੀ ਕੁੜੀ ਨੂੰ ਫੜਾ ਦੇ ਸਮਾਨ ਵੀ ਲੈ ਆਈ ਆ, ਠੰਡ ਪੈ ਜੇ ਉਹਨੂੰ ਵੀ।
ਕਿਤੇ ਨਹੀਂ ਮੰਮੀ ਬਿਮਾਰ ਹੋ ਜਾਂਦਾ, ਤੁਹਾਡਾ ਤੇ ਕੰਮ ਹੀ ਇਹੋ ਰਹਿਣਾ ਵਾ।
ਚੰਗਾ। ਆਹੋ, ਮੇਰਾ ਤੇ ਕੰਮ ਇਹੋ ਹੀ ਆ।
ਇਸੇ ਕਰਕੇ ਮੈਂ ਆਪ ਹੀ ਚਲ ਗਈ ਸੀ ਲੈਣ।
ਸੋਹਣਾ ਕੀਤਾ ਚਲ ਗਈ ਹਾਂ ਤੇ ਪਿੱਛੋਂ ਤਾਂ ਪਨੀਰ ਹੀ ਖਾਂਦੇ ਨੇ ਆਉਣਾ। ਪਤਾ ਨਹੀਂ ਸਵੇਰ ਦੀ ਰੋਟੀ ਵੀ ਬੁਰਕੀ ਉਹਨੇ ਖਾਧੀ ਹੋਣੀ ਕਿ ਨਹੀਂ। ਘਰ ਨੂੰ ਝੱਟੇ ਡਾਏ ਆ। ਹੱਦ ਹੀ ਹੋ ਗਈ ਇਹਨਾਂ ਵਾਲੀ। ਉਹ ਬੁੱਝਰ ਚੰਗਾ ਹੋਵੇ ਨਾ, ਫਿਰ ਘਾਟਾ ਕਾਹਦਾ? ਘਰ ਹੁੰਦਾ ਉਹਨੂੰ ਮੈਂ ਕਹਿੰਦੀ ਇੱਕ ਅੱਧੀ ਚੀਜ਼ ਲਿਆ ਦੇ। ਪੈਸੇ ਫੜੇ ਆ, ਪੈਸੇ ਉਹ ਪਾ ਦਿੰਦਾ ਹੋਣਾ ਵਾ। ਅੱਡੇ ਤੇ ਚਲ ਗਈ ਆ, ਲਿਫਾਫੇ ਭਰ ਕੇ ਲੈ ਆਈ ਆ। ਚੱਲ ਕੋਈ ਨਹੀਂ, ਤੂੰ ਤਾਂ ਪਨੀਰ ਲਿਆਈ ਆ, ਮੈਂ ਵੀ ਵੇਹਨੀ ਆ ਭਲਾ ਵੀ ਧੀ ਵਾਸਤੇ ਤੇ ਭਤੀ ਵਾਸਤੇ ਕੀ ਲੈ ਕੇ ਆਉਂਦਾ ਟੋਕਰੀ ਫਰੂਟ ਦੀ। ਉਹ ਇੱਥੇ ਹੀ ਬੈਣੀ ਆ। ਕਿੰਨੀ ਗਰਮੀ ਆ, ਵੇਖ ਸਾਈਕਲ ਤੇ ਹੀ ਭੱਜਾ ਆਉਣ ਡਿਆ ਵਾ। 10 ਬੱਸੇ ਆਉਣ ਨੂੰ ਤੇਰੇ ਕੋਲ ਕਿਰਾਇਆ ਹੈ ਨਹੀਂ ਤੇ ਇੱਧਰ ਵੇਖ ਲਾ, ਇਹ ਪਨੀਰ ਲਿਆ ਦੋ, ਵੇਸਣ ਲਿਆ ਦੋ, ਪਕੌੜੇ ਕੱਢਣੇ ਆ। ਵੇਖ ਲਾ ਹੱਥ ਲਮਕਾ ਕੇ ਤੁਰਿਆ ਆਉਣ ਡਿਆ ਵਾ। ਇੰਨਾ ਨਹੀਂ ਪਤਾ ਵੀ ਦੋਹਰੀ ਰਿਸ਼ਤੇਦਾਰੀ ਆ, ਕੁੜੀ ਵੀ ਇਸੇ ਘਰ ਵਿਆਹੀ ਆ ਤੇ ਭਤੀ ਵੀ ਇਸੇ ਘਰ ਵਿਆਹੀ ਆ। ਕੋ ਖਾਣ ਨੂੰ ਲੈ ਜਾ, ਹਾਏ ਪੰਜਾਹਾਂ ਦੇ ਕੇਲੇ ਹੀ ਲੈ ਆ ਨਾ, ਇੱਥੇ ਪਨੀਰ ਖਵਾ ਲੋ ਇਹਨੂੰ। ਅਕਲ ਹੀ ਹੈ ਨਹੀਂ ਲੋਕਾਂ ਨੂੰ ਤੋਂ ਹੀ ਕਿਤੇ।
ਇਹ ਘਰ ਬਾਰ ਤੇ ਬਹੁਤ ਵਧੀਆ ਬਣਿਆ ਵਾ, ਇੱਦਾਂ ਦਾ ਤਾਂ ਸਾਰੀ ਜ਼ਿੰਦਗੀ 'ਚ ਨਹੀਂ ਬਣਾਉਣਾ।
ਡੈਡੀ ਜੀ, ਆਹ ਲਓ ਪਾਣੀ।
ਬਹਿ ਜਾ ਰੁਪਿੰਦਰ।
ਕਿੱਦਾਂ, ਠੀਕ ਠਾਕ ਹੋ?
ਹਾਂ ਠੀਕ ਠਾਕ ਪੁੱਤ, ਤੂੰ ਸੁਣਾ?
ਅੱਛਾ ਅੱਛਾ, ਬਸ ਵਧੀਆ, ਆਪਣਾ ਵੀ ਠੀਕ ਆ।
ਚੱਲ ਠੀਕ ਹੀ ਚਾਹੀਦਾ। ਹੋਰ ਪਰਿਵਾਰ ਸਾਰਾ ਠੀਕ ਠਾਕ ਵਾ?
ਹਾਂਜੀ, ਵਧੀਆ, ਸਾਰੇ ਠੀਕ ਠਾਕ ਨੇ, ਬੈਠੇ ਆ ਮੰਮੀ ਵੀ ਉੱਧਰ।
ਅੱਛਾ ਅੱਛਾ।
ਹਾਂਜੀ।
ਰੁਪਿੰਦਰ, ਘਰ ਬਾਰ ਤੇ ਬੜਾ ਵਧੀਆ ਬਣਾਇਆ ਇਹਨਾਂ ਨੇ।
ਹਾਂਜੀ ਡੈਡੀ ਜੀ, ਘਰ ਤੇ ਸੋਹਣਾ ਆ ਸਾਰਾ ਕੁਛ, ਚਲੋ ਵਧੀਆ ਆ।
ਨਹੀਂ, ਪਰਿਵਾਰ ਵੀ ਚੰਗਾ ਲੱਗਦਾ ਭਲਾ ਮੈਂ ਭਲੇ ਮਾਨਸ ਜਿਹੇ ਆਪਦੇ ਬੰਦੇ।
ਹਾਂਜੀ। ਹਾਂਜੀ, ਨਹੀਂ ਚੰਗੇ ਆ, ਵਧੀਆ ਆ। ਪੀ ਲਓ ਪਾਣੀ। ਸਾਈਕਲ ਤੇ ਆਏ ਆ?
ਮੈਂ ਪੁੱਤ ਸਾਈਕਲ 'ਤੇ ਆਇਆ ਵਾਂ।
ਤੁਸੀਂ ਬੱਸੇ ਹੀ ਆ ਜਾਂਦੇ, ਦੱਸ ਕਿੱਥੇ ਗਰਮੀ ਦੇ ਵਿੱਚ ਆਏ ਆ।
ਤੈਨੂੰ ਪੁੱਤ ਪਤਾ ਹੀ ਆ, ਮੈਂ ਸੋਚਿਆ ਵੀ ਕਿੱਥੇ ਹੁਣ ਜਾਂਦਾ ਫਿਰੂੰਗਾ ਧੱਕੇ ਧੁੱਕੇ ਖਾਂਦਾ ਬੱਸਾਂ 'ਚ, ਤੇ ਚੱਲ ਮੈਂ ਸਾਈਕਲ ਫੜਿਆ ਤਾਂ।
ਪਰ ਇਹ ਆ ਵੀ ਉਹ ਮੈਂ ਗਰਮੀ ਦਾ ਕਰਕੇ ਕਹਿੰਦੀ ਸੀ ਵੀ ਦਵਾਈ ਲਿਆਂਦੀ ਆ ਨਾ ਨਾਲ?
ਉਹ ਹੈ ਤੇ ਪੁੱਤ ਆਹ ਦਵਾਈ ਤੇ ਨਾਲ ਲਿਆਂਦੀ ਆ।
ਆਹੋ, ਤੇ ਉਹ ਠੀਕ ਵਾ ਲਾਗੇ ਚਾਚੇ ਹੋਣੀ ਉਹ ਪਰੇ?
ਤੇ ਚੱਲ। ਹਾਂ, ਸਾਰੇ ਠੀਕ ਠਾਕ ਵਾ, ਵਧੀਆ।
ਆਏ ਮੁੜ ਕੇ ਕਿ ਨਹੀਂ, ਕਿੱਦਾਂ?
ਨਾ, ਮੁੜ ਕੇ ਪੁੱਤ ਕਿਹਨੇ ਆਉਣਾ ਵਾ, ਕਿਹਦੀਆਂ ਗੱਲਾਂ।
ਹਾਂ, ਨਹੀਂ ਉਦੋਂ ਦੇ ਆਏ ਹੋਏ ਨੇ ਬਾਅਦ ਵਿੱਚ ਕਦੀ ਨਹੀਂ?
ਨਾ ਜੀ, ਉਹ ਨਹੀਂ ਕੋਈ ਵੜਿਆ ਜੀ। ਤੇ ਚੱਲ ਇਹ ਆ ਵੀ ਹੁਣ
ਮੁੜ ਕੇ ਕੌਣ ਪੁੱਛਦਾ ਵਾ ਡੈਡੀ ਜੀ, ਬਸ ਉਦੋਂ ਹੀ ਆ, ਉਦੋਂ ਬਸ ਲੋਕਾਂ ਦੇ ਸਾਹਮਣੇ ਕਰਦੇ ਸੀ ਵੀ ਨਾ ਅਸੀਂ ਸਾਰਾ ਕਰਨ ਦੇ ਆ, ਅਸੀਂ ਸਾਰਾ ਕਰਨ ਦੇ ਆ, ਤੇ ਹੁਣ ਕੋਈ ਵੜਦਾ ਵੀ ਨਹੀਂ।
ਉਦਣ ਵੇਖ ਲਾ ਵੱਡਾ ਭਾਜੀ ਕਿੱਦਾਂ ਕਹਿੰਦਾ ਸੀ ਵੀ ਕੋਈ ਗੱਲ ਨਹੀਂ, ਅਸੀਂ ਤੈਨੂੰ ਸਾਂਭਿਆ ਕਰਾਂਗੇ, ਇਉਂ ਕਰਿਆ ਕਰਾਂਗੇ, ਰੋਟੀ ਦੇ ਜਾਇਆ ਕਰਾਂਗੇ।
ਨਾ।
ਕੋਈ ਦਿੰਦਾ ਪੁੱਤ ਰੋਟੀ ਕਿਸੇ ਨੂੰ?
ਨਾ, ਨਹੀਂ ਦਿੱਤੀ ਜਾਂਦੀ ਡੈਡੀ ਜੀ। ਕੋਈ 2 ਦਿਨ ਦਊਗਾ, 3 ਦਿਨ ਦਊਗਾ, ਕਿੰਨੇ ਕੁ ਦਿਨ ਦਊਗਾ ਅਫਸਰ? ਸਾਰੀ ਉਮਰ ਤੇ ਹੁਣ ਖਵਾਲੀ ਨਹੀਂ ਜਾਂਦੀ।
ਵੀ ਆਹੋ, ਇਹ ਤਾਂ ਹੈ ਹੀ ਆ।
ਨਾ ਚਲੋ ਕੋਈ ਗੱਲ ਨਹੀਂ, ਬਾਕੀ ਲੰਘਦਾ ਜਾਣਾ ਵਾ ਟਾਈਮ, ਜਿੱਥੇ ਅੱਗੇ ਇੰਨਾ ਲੰਘ ਲਿਆ ਇਹ ਵੀ ਲੰਘਦਾ ਜਾਣਾ ਵਾ।
ਹੁਣ ਵੀ ਪੁੱਤ ਮੈਂ ਦੋ ਦੋ ਕੁ ਫੁਲਕੇ ਲਾਏ ਸੀ ਤੇ ਉਹ ਖਾ ਕੇ ਤੇ ਮੈਂ ਨੂੰ ਆ ਗਿਆ।
ਹਾਂਜੀ, ਮੈਂ ਤਾਂ ਤੁਹਾਨੂੰ ਕਿਹਾ ਸੀ ਵੀ ਤੁਸੀਂ ਰੋਟੀ ਨਾ ਖਾ ਕੇ ਆਇਓ, ਤੇ ਕੋਈ ਨੀ ਰੋਟੀ ਬਣਾਈ ਆ ਮੈਂ ਇੱਥੇ।
ਪੁੱਤ ਹੁਣ ਦੱਸ ਤੁਹਾਨੂੰ ਕਾਹਨੂੰ ਖੇਚਲ ਦੇਣੀ ਹੈ ਮੈਂ।
ਲੈ ਦੱਸ ਖੇਚਲ ਕਾਹਦੀ, ਦੱਸ ਇੰਨੇ ਚਿਰ ਹੀ ਆਏ ਆ ਤੇ ਹੁਣ ਓਦਾਂ ਥੋੜਾ ਜਾਣਾ ਵਾ।
ਤੇ ਚਾਹ ਪਾਣੀ ਪੀ ਕੇ ਮੈਂ ਚੱਲ ਜਾਣਾ।
ਲਵਲੀ ਕਿੱਥੇ ਗਿਆ ਵਾ?
ਲਵਲੀ ਵੀ ਡੈਡੀ ਜੀ ਗਏ ਆ ਬੰਬੀ ਤੇ ਗਏ, ਤੁਹਾਨੂੰ ਪਤਾ ਹੁਣ ਝੋਨੇ ਝਾਨੇ ਦੇ ਦਿਨ ਵਾ।
ਆਹੋ, ਇਹ ਤਾਂ ਹੈ ਹੀ ਆ।
ਆਹੋ, ਤੇ ਦਏ ਆ ਪਾਣੀ ਪੂਣੀ ਲਾਉਂਦੇ ਆ ਤੇ ਇਹੀ ਕੰਮ ਕਰਨ ਨਿੱਕੇ ਮੋਟੇ ਮੁੱਕਦੇ ਹੀ ਨਹੀਂ ਆ।
ਉਹ ਵਾਕਈ ਜ਼ਿਮੀਂਦਾਰਾਂ ਦਾ ਕੰਮ ਫਿਰ ਉਹ ਨਹੀਂ ਮੁੱਕਦਾ ਪੁੱਤ।
ਹਾਂਜੀ।
ਅਕਲ ਹੀ ਹੈ ਨੀ ਗੀ ਲੋਕਾਂ ਨੂੰ। ਚੱਲ ਕੋਈ ਨਹੀਂ, ਚਾਹ ਪਾਣੀ ਪੀ ਕੇ ਨਾ ਇਹਨੂੰ ਤੇ ਜਾ ਲੈਂਦੇ ਹਾਂ। ਆ ਜਿਹੜੀਆਂ ਪਨੀਰ ਇਕੱਠਾ ਕਰਦੀਆਂ ਫਿਰਦੀਆਂ ਨਾ, ਇਹਨਾਂ ਨਾਲ ਤਾਂ ਬਾਅਦ ਚ ਗੱਲ ਕਰੂੰਗੀ ਵੀ ਕਿਹੜਾ ਫਰੂਟ ਦੀ ਟੋਕਰੀ ਲੈ ਕੇ ਆਇਆ ਤੁਹਾਡੇ ਵਾਸਤੇ, ਲਿਆਓ ਖਾ ਲਓ ਹਾਂ ਮੈਨੂੰ ਜਰੀ ਕੁ। ਜਿਹੜੀਆਂ ਤੁਸੀਂ ਬਣੀਆਂ ਫਿਰਦੀਆਂ ਜੇ, ਆਹ ਵੀ ਲਿਆ ਦੇ, ਆਹ ਵੀ ਲਿਆ ਦੇ, ਜਿੱਦਾਂ ਤੇਰਾ ਜੱਜ ਨੇ ਆਉਣਾ ਹੁੰਦਾ ਵਾ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਬਾਬੂ। ਹੋਰ?
ਹੋਰ ਸੁਣਾਓ, ਠੀਕ ਠਾਕ?
ਬਸ ਠੀਕ ਹੈ ਦਲਜਿੰਦਰ, ਤੂੰ ਸੁਣਾ?
ਹਾਂ ਵਧੀਆ। ਤੇ ਕਿੱਦਾਂ ਪਿੰਡ ਸਾਰੇ ਠੀਕ ਠਾਕ ਹੀ?
ਹਾਂ ਵਧੀਆ, ਠੀਕ ਠਾਕ ਆ।
ਡੈਡੀ ਹੁਣਾਂ ਦਾ ਕਿੱਦਾਂ ਹੈ?
ਡੈਡੀ ਹੁਣੀ ਵੀ ਠੀਕ ਠਾਕ ਆ ਬਾਬੂ।
ਅੱਛਾ, ਹੋਰ ਤੁਸੀਂ ਠੀਕ ਰਹਿੰਦੇ ਜੇ?
ਮੈਂ ਠੀਕ ਆ ਹੁਣ।
ਚਲੋ ਦਵਾਈ ਖਾਂਦੇ ਬੰਦਾ ਤੁਰਿਆ ਰਹੇ ਨਾ, ਚੱਲ ਕੋਈ ਗੱਲ ਨਹੀਂ।
ਉਹ ਚੱਲ ਪੁੱਤ, ਇਹ ਆ ਵੀ ਆਪਣਾ ਆਪ ਨੂੰ ਲਈ ਫਿਰਦਾ ਮੈਂ।
ਤੇ ਬਾਕੀ ਰੋਟੀ ਰਾਟੀ ਦਾ ਕਿੱਦਾਂ ਜੀ?
ਹੁਣ ਰੋਟੀ ਦਾ ਪੁੱਤ ਫਿਰ ਮੈਂ ਆਪ ਹੀ ਪਕਾ ਪਕੂ ਲੈਂਦਾ, ਫਿਰ ਕੀ ਕਰਨਾ ਵਾ।
ਅੱਛਾ, ਤੇ ਡੈਡੀ ਹੁਣੀ ਨੀ ਦੇ ਕੇ ਜਾਂਦੇ?
ਡੈਡੀ ਹੁਣੀ ਪੁੱਤ ਉਹ ਡੇਰੇ ਤੇ ਰਹਿੰਦੇ ਆ। ਹੁਣ ਜਦੋਂ ਉਹਨੂੰ ਉਹ ਆਉਂਦੇ ਉਦੋਂ ਨੂੰ ਮੈਂ ਨਹੀਂ ਘਰ ਹੁੰਦਾ, ਜਿੰਦਰਾ ਵੱਜਾ ਹੁੰਦਾ ਘਰ।
ਠੀਕ ਆ।
ਹਾਂ, ਤੇ ਫਿਰ ਇਹ ਤਾਂ ਮੈਂ ਸੋਚਦਾ ਵੀ ਚੱਲ ਆਪ ਹੀ ਫੁਲਕੇ ਦੋ ਲਾ ਲੈਂਦੇ ਆ।
ਲੈ ਲਓ ਦੀ
ਠੀਕ, ਚਲੋ
ਹਾਂ।
ਚਾਹ।
ਪੀ ਲਓ ਚਾਹ।
ਹੋਰ ਸਭ ਠੀਕ ਠਾਕ ਆ ਨਾ ਪਰਿਵਾਰ?
ਹਾਂਜੀ, ਠੀਕ ਠਾਕ ਆ, ਵਧੀਆ।
ਫੜ।
ਤੂੰ ਵੀ ਲੈ ਆਉਣੀ ਸੀ ਰੁਪਿੰਦਰ ਆਪਣੇ ਲਈ।
ਕੋਈ ਨੀ ਦੀਦੀ, ਪੀ ਲੈਂਦੀ ਮੈਂ ਬਾਅਦ ਚ।
ਤੇ ਮੰਮੀ ਨੂੰ ਕਹਿਣਾ ਸੀ। ਪੀ ਲੈ।
ਮੰਮੀ ਬਾਹਰੇ ਬੈਠੇ ਆ।
ਠੀਕ ਆ।
ਹਾਂਜੀ।
ਮੈਂ ਤਾਂ ਪੁੱਤ ਥੋੜ੍ਹੀ ਜਿਹੀ ਖਾਣੀ ਆ। ਬਸ ਪੁੱਤ ਰੱਖ ਦੇ। ਹੋਰ ਸੁਣਾਓ, ਠੀਕ ਠਾਕ ਆ ਨਾ ਸਰ?
ਹਾਂਜੀ, ਸਭ ਠੀਕ ਠਾਕ ਆ, ਵਧੀਆ।
ਪ੍ਰਾਹੁਣੇ ਦਾ ਹੁੰਦਾ ਫੋਨ ਬਾਹਰੋਂ?
ਹਾਂਜੀ ਹਾਂਜੀ, ਆਉਂਦਾ, ਠੀਕ ਠਾਕ ਆ ਉਹ ਵੀ।
ਚੱਲ ਠੀਕ ਚਾਹੀਦਾ।